ਆਹ ਤੋਲੀਆ ਸਿੱਟ ਰਹੀ ਸੀ, ਕਹਿੰਦੀ ਸਿੱਟਣਾ ਨਹੀਂ ਹੈਗਾ। ਦੇਖ ਲਓ, ਲੈ ਤੋਲੀਏ ਨੂੰ ਲੈ ਕੀ ਕਰਨ ਲੱਗ ਰਹੀ ਹੈ। ਲੈ ਹੁਣ ਆਹ ਢੱਕਣ ਰੱਖ ਲਿਆ, ਇਹ ਆ ਕੱਟਣ ਹੀ ਲੱਗ ਗਈ। ਓਏ ਹੋਏ ਓਏ, ਤੋਲੀਆ ਕੱਟਤਾ। ਕੀ ਕਰੂਗੀ ਇਹ ਤੋਲੀਏ ਦਾ ਕੱਟ ਕੇ ਦੇਖਿਓ ਤੁਸੀਂ, ਇਹ ਕੋਈ ਨਵੀਂ ਚੀਜ਼ ਬਣਾਊਗੀ। ਐਸ ਸ਼ੇਪ ਦੇ ਵਿੱਚ ਕੱਟਤਾ, ਉਦੋਂ ਬਾਅਦ ਇੱਧਰੋਂ ਵੀ ਕੱਟਤਾ, ਯਾਨੀ ਕਿ ਇਹਦੇ ਵਿੱਚ ਗਲੀ ਵੀ ਕੱਟਤੀ ਇੱਕ। ਆਹ ਦੇਖ ਲਓ, ਗਲੀ ਕੱਟਤੀ। ਲੈ ਉਦੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਸਮਾਰ ਕੇ ਐਨ ਭਿਉਂ ਲਿਆ। ਭਿਉਣ ਤੋਂ ਬਾਅਦ ਇੱਕ ਸੀਮਿੰਟ ਪਾ ਲਿਆ ਥੋੜ੍ਹੀ ਜਿਹੀ ਕੋਲੀ ਦੇ ਵਿੱਚ, ਸੀਮਿੰਟ ਪਾ ਕੇ ਇਹਨੂੰ ਰਲਾ ਲਿਆ ਬਾਈ, ਮਸਾਲਾ ਪੂਰਾ ਐਨ ਦੇਖੋ ਰਲਾ ਕੇ ਕਿਵੇਂ ਕਰ ਲਿਆ। ਤੇ ਉਸ ਤੋਂ ਬਾਅਦ ਇਹ ਤੋਲੀਆ ਸੀ ਜਿਹੜਾ, ਇਹਨੂੰ ਇਹਦੇ ਵਿੱਚ ਪੂਰੇ ਤਰੀਕੇ ਨਾਲ ਐਨ ਭਿਉਂਤਾ। ਆ ਦੇਖੋ ਕਿਸ ਤਰੀਕੇ ਨਾਲ ਭਿਉਂਤਾ, ਪੂਰਾ ਸੀਮਿੰਟ ਦੇ ਵਿੱਚ ਐਨ ਭਿਉਂਤਾ। ਉਦੋਂ ਬਾਅਦ ਇੱਕ ਨੇ ਗੁਬਾਰਾ ਲੈਤਾ, ਲਿਫਾਫੇ ਦੇ ਵਿੱਚ ਪਾਇਆ ਗੁਬਾਰਾ ਤੇ ਆ ਦੇਖੋ ਇਹਨੂੰ ਇੱਕ ਡੱਬੇ ਦੇ ਉੱਤੇ ਐ ਰੱਖਤਾ। ਤੇ ਉਹ ਜਿਹੜਾ ਉਸ ਤੋਂ ਬਾਅਦ ਜਿਹੜਾ ਸੀਮਿੰਟ ਵਾਲਾ ਭਿਉਂਤਾ ਹੋਇਆ ਸੀਗਾ ਤੋਲੀਆ ਜਿਹਾ, ਇਹਨੂੰ ਇਹਦੇ ਉੱਤੇ ਇਸ ਤਰੀਕੇ ਨਾਲ ਰੱਖਤਾ ਵੀ ਆ ਦੇਖੋ ਵਲ ਜੇ ਪਾਤੇ ਇਸ ਤਰੀਕੇ ਦੇ, ਵੀ ਇਹ ਸੁੱਕ ਕੇ ਜਿਹੜਾ ਆਹ ਆਕੜ ਜੇ। ਇਹਦੇ ਉੱਤੇ ਵੀ ਹਜੇ ਸੀਮਿੰਟ ਲਾਊਗੀ ਵੀ ਤਾਂ ਜੋ ਥੋੜਾ ਮੋਟਾ ਮੋਟਾ ਵੀ ਹੋਰ ਸਖਤ ਬਣ ਜੇ ਇਹ। ਆਹ ਦੇਖ ਲਓ, ਸਾਰਿਆਂ ਤੇ ਬੁਰਸ਼ ਨਾਲ ਨਾ ਪੂਰਾ ਲਪਿਆਈ ਲਪਿਆਈ ਕਰਤਾ। ਤੇ ਹੁਣ ਦੇਖਿਓ ਇਹ ਸੁੱਕਣ ਤੋਂ ਬਾਅਦ ਕੁਝ ਇਹੋ ਜਿਹਾ ਬਣ ਗਿਆ। ਦੇਖੋ ਕਿੰਨਾ ਹੈ ਨਾ ਆਕੜ ਕੇ ਬਣ ਗਿਆ। ਹੁਣ ਜਿਹੜਾ ਡੱਬਾ ਆਇਆ ਸੀ ਇਹਨੂੰ ਕੱਢ ਲਿਆ ਤੇ ਜਿਹੜੇ ਦੇ ਵਿੱਚ ਗੁਬਾਰਾ ਪਾਇਆ ਹੋਇਆ ਤੇ ਆ ਲਿਫਾਫਾ ਹੈਗਾ, ਇਹਨੂੰ ਵੀ ਕੱਢ ਲੂਗੀ। ਆਹ ਦੇਖ ਲਓ, ਗੁਬਾਰੇ ਦੀ ਹਵਾ ਕੱਢਤੀ ਤੇ ਉਸ ਤੋਂ ਬਾਅਦ ਜਿਹੜਾ ਲਿਫਾਫਾ ਸੀ ਇਹਨੂੰ ਵੀ ਕੱਢ ਲਿਆ। ਆਹ ਦੇਖ ਸਕਦੇ ਹੋ, ਇੱਕ ਗਮਲੇ ਦੀ ਸ਼ੇਪ ਵਾਂਗੂ ਤਿਆਰ ਜੇ ਹੋ ਗਿਆ। ਤੇ ਉਸ ਤੋਂ ਬਾਅਦ ਇਹਨੇ ਇੱਕ ਪਲੇਟ ਦੇ ਉੱਤੇ ਆ ਦੇਖੋ ਤੇਲ ਲਾਇਆ। ਇਹਨੂੰ ਦੇਖੋ ਇੱਕ ਕੌਲੀ ਦੇ ਵਿੱਚ ਇਹਨੇ ਪਾਣੀ ਵੀ ਭਰ ਲਿਆ, ਜਿਹਦੇ ਵਿੱਚ ਇਹਨੇ ਆਹ ਦੇਖੋ ਕੀ ਚੀਜ਼ ਇਹ, ਚਿੱਟਾ ਸੀਮਿੰਟ ਹੈ, ਕੀ ਚੀਜ਼ ਇਹਨੂੰ ਰਲਾਊਗੀ। ਦੇਖੋ ਇਹ ਰਲਾਉਣ ਲੱਗ ਰਹੀ ਹੈ। ਉਸ ਤੋਂ ਬਾਅਦ ਇਹਨੂੰ ਇਹਦੇ ਉੱਤੇ ਰੱਖ ਲਿਆ ਤੇ ਇਹਦੇ ਉੱਤੇ ਵੀ ਇੱਕ ਗੁਬਾਰਾ ਰੱਖਿਆ ਤੇ ਉਹਨੂੰ ਚਪੇ ਲਿਆ ਚੇਪੀਆਂ ਦੇ ਨਾਲ। ਆਹ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਚੇਪੀਆਂ ਲਾਤੀਆਂ ਨੇ, ਉਹ ਪਲੇਟ ਦੇ ਨੀਚੇ ਲਾਈਆਂ ਹੋਈਆਂ ਸੀਗੀਆਂ। ਤੇ ਉਸ ਤੋਂ ਬਾਅਦ ਸਾਈਡਾਂ ਦੇ ਉੱਤੇ ਆਹ ਦੇਖੋ ਇਹਨੇ ਰੰਗ ਬਰੰਗੇ ਜਿਹੇ ਆਹ ਪਾਤਾ। ਦੇਖੋ ਇਹਨੇ ਕੀ ਪਾਇਆ, ਇਹ ਇਹ ਸਟੋਨਸ ਨੇਗੇ ਜਿਹੜੇ ਕਿ ਪੀਲੇ ਰੰਗ ਦੇ ਪੱਥਰ ਨੇ। ਇਹ ਸੁੱਕਣ ਤੋਂ ਬਾਅਦ ਵੀ ਦੇਖੋ ਕੁਝ ਇਹੋ ਜਿਹੀ ਸ਼ੇਪ ਧਾਰਨ ਕਰ ਲਈ ਇਹਨੇ। ਤੇ ਇਹ ਪਲੇਟ ਹੈ ਜਿਹੜੀ ਪਲਾਸਟਿਕ ਦੀ, ਇਹਨੂੰ ਕੱਢੂਗੀ ਕਿਉਂਕਿ ਇਹਦੇ ਤੇ ਤੇਲ ਤਾਂ ਲਾਇਆ ਹੋਇਆ ਸੀ ਇਹਨੇ, ਵੀ ਪਕੜ ਜਿਹੜੀ ਹੋਵੇ ਇਹਦੇ ਨਾਲ ਨਾ ਹੋਵੇ। ਆਹ ਦੇਖ ਕਿੰਨੀ ਸੋਹਣੀ ਸ਼ੇਪ ਬਣ ਗਈ ਨੀਚੋਂ ਵੀ, ਆਹ ਦੇਖ ਸਕਦੇ ਹੋ, ਆਹ ਕਿੰਨੀ ਸੋਹਣੀ ਸ਼ੇਪ ਬਣਾ ਲਈ। ਲੈ ਬਈ ਹੁਣ ਦੇਖਿਓ ਤੁਸੀਂ ਇਹ ਕੀ ਕਰੂਗਾ। ਜਿਹੜੀ ਉਹ ਗਮਲਾ ਆਇਆ ਸੀ ਦੇਖੋ ਇਹਦੇ ਤੇ ਲਿਆ ਕੇ ਰੱਖਤਾ। ਵਾਕਈ ਯਾਰ ਪੂਰਾ ਜ਼ਬਰਦਸਤ ਬਣ ਗਿਆ। ਕੋਈ ਕਹਿ ਦੂਗਾ ਇਹ ਵੀ ਹਾਂ ਯਾਰ। ਆਹ ਦੇਖ ਸਕਦੇ ਹੋ ਰੰਗ ਮਾਰਤਾ ਇਹ ਤੇ, ਤੇ ਇਹਦੇ ਤੇ ਵੀ ਰੰਗ ਮਾਰ ਰਹੀ ਹੈ ਪੂਰਾ। ਇਹ ਤੇ ਸਿਲਵਰ ਕਲਰ ਕਰਤਾ ਹੈ, ਉਹ ਕਿੰਨਾ ਸੋਹਣਾ ਲੱਗਦਾ ਸਿਲਵਰ ਕਲਰ ਕੀਤਾ ਹੋਇਆ। ਤੇ ਆਹ ਦੇਖੋ ਇਹਨੂੰ ਐ ਰੱਖ ਤੇ ਆ ਦੇਖੋ ਗਮਲਾ ਇਹਦੇ ਉੱਤੇ ਵਿੱਚ ਇਹਦੇ ਗਮਲਾ ਰੱਖਦਾ, ਕਿੰਨਾ ਸੋਹਣਾ ਲੱਗਦਾ ਯਾਰ, ਹਨਾ? ਵਾਕਈ ਯਾਰ ਘੈਂਟ ਲੱਗਦਾ।